ਸਿੱਖਾਂ ਨੂੰ ਸਿੱਖੀ ਦਾਨ। ਸਰਬੱਤ ਖ਼ਾਲਸਾ ਜੀ ਦੀਆਂ ਅਰਦਾਸਾਂ ਤੋਂ ਅਗਲੇ ਹਿੱਸੇ 'ਚ ਵਾਹਿਗੁਰੂ ਜੀ ਕੋਲੋਂ ਸੱਤ ਦਾਨਾਂ ਦੀ ਮੰਗ ਕੀਤੀ ਗਈ ਹੈ। ਸਭ ਤੋਂ ਪਹਿਲਾਂ ਸਿੱਖੀ ਦਾਨ ਦੀ ਯਾਚਨਾ ਹੈ। ਸਿੱਖੀ ਤੋਂ ਭਾਵ ਸਿੱਖ ਸਿਧਾਂਤਾਂ, ਗੁਰੂ ਉਪਦੇਸ਼ ਅਤੇ ਸਿੱਖ ਰਹਿਤ ਨੂੰ ਅਮਲ ਵਿੱਚ ਲਿਆ ਕੇ ਜੀਵਨ ਬਸਰ ਕਰਨਾ ਹੈ। ਸ੍ਰੀ guru granth sahib ji ਦੀ ਬਾਣੀ ਵਿੱਚ ਥਾਂ-ਥਾਂ ਸਿੱਖੀ ਕਮਾਉਣ ਲਈ ਸੇਧ ਬਖਸ਼ੀ ਗਈ ਹੈ। ਇੱਕ ਪਰਮਾਤਮਾ ਦੇ ਹੁਕਮ ਅਤੇ ਭਾਣੇ ਨੂੰ ਸਮਝਿਆਂ ਸਿੱਖੀ ਦੀ ਕਮਾਈ ਸੁਖੈਨ ਹੋ ਜਾਂਦੀ ਹੈ। ਮਹਾਕਵੀ ਭਾਈ ਸੰਤੋਖ ਸਿੰਘ ਜੀ ਦੁਆਰਾ ਰਚਿਤ ਗੁਰ ਪ੍ਰਤਾਪ ਸੂਰਜ ਗ੍ਰੰਥ ਵਿੱਚ ਸਿੱਖੀ ਪੰਜ ਪ੍ਰਕਾਰ ਦੀ ਦੱਸੀ ਹੈ। ਧੰਦੇ ਕੀ, ਭਾਵ ਮਤਲਬ ਅਥਵਾ ਗਰਜ਼ ਵਾਲੀ। ਦੇਖਾ ਦੇਖੀ ਦੀ, ਭਾਵ ਦੂਜੇ ਸਿੱਖਾਂ ਦੀ ਦੇਖਾ ਦੇਖੀ ਕਰਕੇ ਸਿੱਖੀ ਧਾਰਨ ਕਰਨੀ। ਹਿਰਸੀ, ਭਾਵ ਪਦਾਰਥ ਦੇ ਲੋਭ ਕਰਕੇ ਪਰ ਗੁਰਸਿੱਖੀ ਚੇਤਨਾ ਤੋਂ ਵਿਹੂਣੇ। ਸਿਦਕੀ, ਸਤਿਗੁਰੂ ਉੱਤੇ ਅਟੁੱਟ ਵਿਸ਼ਵਾਸ ਅਤੇ ਸਤਿਗੁਰੂ ਦੇ ਬਚਨਾਂ ਤੋਂ ਤਨ, ਮਨ ਅਤੇ ਧਨ ਕੁਰਬਾਨ ਕਰ ਦੇਣ ਵਾਲੀ। ਭਾਵਨਾ ਵਾਲੀ, ਭਾਵ ਅੱਠੇ ਪਹਿਰ ਪ੍ਰਭੂ ਨਾਮ ਅਤੇ ਗੁਰੂ ਦੇ ਸ਼ਬਦ ਵਿੱਚ ਜੁੜੀ ਹੋਈ ਸੁਰਤ ਵਾਲੀ। ਸਤਿਗੁਰੂ ਨਾਨਕ ਸਾਹਿਬ ਜੀਓ ਨੇ ਸਿੱਖੀ ਦਾ ਆਧਾਰ ਕਿਰਤ ਕਰਨ, ਨਾਮ ਜਪਣ ਅਤੇ ਵੰਡ ਛਕਣ ਨੂੰ ਦੱਸਿਆ ਹੈ। ਇਹਨਾਂ ਸਾਰੇ ਆਦਰਸ਼ਾਂ ਦੀ ਪ੍ਰਾਪਤੀ ਲਈ ਸਤਿਗੁਰੂ ਦੀ ਕਿਰਪਾ ਝੋਲੀ ਪਵੇ, ਇਸ ਲਈ ਹਰ ਸਿੱਖ ardaas ਵਿੱਚ ਸਿੱਖੀ ਦਾਨ ਲਈ ਜੋਦੜੀ ਕਰਦਾ ਹੈ।